ਸੁਹਾਗਣ ਔਰਤਾਂ ਇਸ ਦਿਨ ਵਾਲ ਕਦੇ ਵੀ ਨਾ ਧੋਣ, ਨਹੀਂ ਤਾਂ ਪਛਤਾਉਣਾ ਪਵੇਗਾ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਅੱਜ ਦੀ ਸਾਡੀ ਇਸ ਵੀਡੀਓ ਵਿੱਚ ਅਸੀਂ ਇਹ ਜਾਣਾਂਗੇ ਕਿ ਸੁਹਾਗਣ ਔਰਤਾਂ ਨੂੰ ਕਿਸ ਦਿਨ ਵਾਲ ਧੋਣੇ ਚਾਹੀਦੇ ਹਨ ਅਤੇ ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਸੁਹਾਗਣ ਔਰਤਾਂ ਬਿਨਾਂ ਵਾਲ ਧੋਏ ਵੀ ਕਿਵੇਂ ਵਰਤ ਰੱਖ ਸਕਦੀਆਂ ਹਨ ਜਾਂ ਕਿਸੇ ਵੀ ਪੂਜਾ ਜਾਂ ਸ਼ੁਭ ਕਾਰਜ ਵਿੱਚ ਸ਼ਾਮਲ ਹੋ ਸਕਦੀਆਂ ਹਨ। ਇਸ ਦੇ ਨਾਲ ਅਸੀਂ ਜਾਣਾਂਗੇ ਔਰਤਾਂ ਦੀਆਂ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਬਾਰੇ ਜਿਸ ਨਾਲ ਘਰ ਵਿੱਚ ਆਉਂਦੀ ਹੈ ਬਰਬਾਦੀ। ਦੋਸਤੋ, ਹਿੰਦੂ ਧਰਮ ਸ਼ਾਸਤਰਾਂ ਵਿੱਚ ਬਹੁਤ ਸਾਰੀਆਂ ਪਰੰਪਰਾਵਾਂ ਤੇ ਰੀਤੀ ਰਿਵਾਜਾਂ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ ਹੈ। ਵਿਆਹ ਤੇ ਅੰਤਿਮ ਸੰਸਕਾਰ ਤੋਂ ਇਲਾਵਾ ਕਈ ਪਰੰਪਰਾਵਾਂ ਭਾਰਤੀ ਹਿੰਦੂ ਸਮਾਜ ਵਿੱਚ ਅੱਜ ਵੀ ਮੌਜੂਦ ਹਨ। ਇਸੇ ਦੇ ਅਨੁਸਾਰ ਸੁਹਾਗਣ ਔਰਤਾਂ ਨੂੰ ਹਰ ਰੋਜ਼ ਕੁਝ ਕੰਮ ਕਰਨ ਤੋਂ ਪਹਿਲਾਂ ਸ਼ੁਭ ਤੇ ਅਸ਼ੁਭ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਤੁਸੀਂ ਤਾਂ ਜਾਣਦੇ ਹੀ ਹੋਵੋਗੇ ਕਿ ਸੁਹਾਗਣ ਔਰਤਾਂ ਦੁਆਰਾ ਕਿਸੇ ਵਿਸ਼ੇਸ਼ ਦਿਨ ਦੇ ਇਲਾਵਾ ਧਾਰਮਿਕ ਸ਼ਾਸਤਰਾਂ ਵਿੱਚ ਉਹਨਾਂ ਦੇ ਵਾਲ ਧੋਣ ਨੂੰ ਅਸ਼ੁਭ ਮੰਨਿਆ ਗਿਆ ਹੈ। ਹਫ਼ਤੇ ਦੇ ਕੁਝ ਖਾਸ ਦਿਨ ਜੇਕਰ ਸੁਹਾਗਣ ਔਰਤਾਂ ਆਪਣੇ ਵਾਲ ਧੋਣ ਤਾਂ ਉਹਨਾਂ ਦੇ ਪਤੀ ਤੇ ਮੁਸੀਬਤ ਆ ਸਕਦੀ ਹੈ। ਇੱਥੋਂ ਤੱਕ ਕਿ ਉਹਨਾਂ ਦੀ ਔਲਾਦ ਤੇ ਪਰਿਵਾਰ ਨੂੰ ਵੀ ਕਸ਼ਟ ਹੋ ਸਕਦਾ ਹੈ। ਆਓ ਜਾਣਦੇ ਹਾਂ ਕਿਹੜੇ ਹਨ ਉਹ ਦਿਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਮਾਤਾ ਜ਼ਰੂਰ ਲਿਖਣਾ। ਬੁੱਧਵਾਰ ਦੇ ਦਿਨ ਖਾਸ ਤੌਰ ਤੇ ਕੁਆਰੀਆਂ ਕੁੜੀਆਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਜੇਕਰ ਕੋਈ ਕੁਆਰੀ ਕੁੜੀ ਬੁੱਧਵਾਰ ਦੇ ਦਿਨ ਆਪਣੇ ਵਾਲਾਂ ਨੂੰ ਧੋਂਦੀ ਹੈ ਤਾਂ ਉਸਦੇ ਭਰਾ ਤੇ ਕੋਈ ਵੱਡੀ ਆਫਤ ਆ ਸਕਦੀ ਹੈ, ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਲਈ ਜਿੰਨਾ ਹੋ ਸਕੇ ਬੁੱਧਵਾਰ ਦੇ ਦਿਨ ਕੁਆਰੀਆਂ ਕੁੜੀਆਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਵੀਰਵਾਰ ਦੇ ਦਿਨ ਜੇਕਰ ਕੋਈ ਸੁਹਾਗਣ ਔਰਤ ਵਾਲ ਧੋਂਦੀ ਹੈ ਤਾਂ ਉਸਦੇ ਪਤੀ ਦੀ ਉਮਰ ਘਟਦੀ ਚਲੀ ਜਾਂਦੀ ਹੈ। ਸੁਹਾਗਣ ਔਰਤਾਂ ਨੂੰ ਭੁੱਲ ਕੇ ਵੀ ਵੀਰਵਾਰ ਦੇ ਦਿਨ ਵਾਲ ਨਹੀਂ ਧੋਣੇ ਚਾਹੀਦੇ ਤੇ ਨਾ ਹੀ ਪੁਰਸ਼ਾਂ ਨੂੰ ਵੀਰਵਾਰ ਦੇ ਦਿਨ ਨਹੁੰ ਤੇ ਵਾਲ ਕਟਵਾਉਣੇ ਚਾਹੀਦੇ ਹਨ। ਵੀਰਵਾਰ ਦੇ ਦਿਨ ਘਰ ਵਿੱਚ ਪੋਚਾ ਵੀ ਨਹੀਂ ਲਗਾਉਣਾ ਚਾਹੀਦਾ, ਨਾ ਹੀ ਵੀਰਵਾਰ ਦੇ ਦਿਨ ਕੱਪੜੇ ਧੋਣੇ ਚਾਹੀਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਪਰਿਵਾਰ ਤੇ ਬਹੁਤ ਵੱਡੀ ਮੁਸੀਬਤ ਆ ਸਕਦੀ ਹੈ। ਸੋਮਵਾਰ ਦੇ ਦਿਨ ਜੇਕਰ ਕੋਈ ਵਿਆਹੀ ਔਰਤ ਵਾਲ ਧੋਂਦੀ ਹੈ ਤਾਂ ਉਸ ਦੀ ਔਲਾਦ ਤੇ ਕੋਈ ਵੱਡਾ ਸੰਕਟ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਪਰਿਵਾਰ ਨੂੰ ਕਿਸੇ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸੋਮਵਾਰ ਦੇ ਦਿਨ ਵਿਆਹੀ ਔਰਤ ਨੂੰ ਵਾਲ ਨਹੀਂ ਧੋਣੇ ਚਾਹੀਦੇ ਤੇ ਪਰਿਵਾਰ ਨੂੰ ਮੁਸ਼ਕਲਾਂ ਤੋਂ ਬਚਾਉਣ ਲਈ ਇਹਨਾਂ ਨਿਯਮਾਂ ਦਾ ਪਾਲਨ ਕਰਨਾ ਜ਼ਰੂਰੀ ਹੁੰਦਾ ਹੈ। ਆਓ ਹੁਣ ਜਾਣਦੇ ਹਾਂ ਕਿਸ ਦਿਨ ਔਰਤਾਂ ਨੂੰ ਵਾਲ ਧੋਣੇ ਚਾਹੀਦੇ ਹਨ।
ਦੋਸਤੋ, ਸ਼ੁੱਕਰਵਾਰ ਦੇ ਦਿਨ ਔਰਤਾਂ ਨੂੰ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਤੁਹਾਡੇ ਘਰ ਵਿੱਚ ਸੁੱਖ ਖੁਸ਼ਹਾਲੀ ਵੱਧਦੀ ਹੈ। ਜਿਹੜੀਆਂ ਸੁਹਾਗਣ ਔਰਤਾਂ ਸ਼ੁੱਕਰਵਾਰ ਦੇ ਦਿਨ ਵਾਲ ਧੋਂਦੀਆਂ ਹਨ, ਉਹਨਾਂ ਦੇ ਪਤੀ ਜਲਦੀ ਹੀ ਧਨਵਾਨ ਬਣਦੇ ਹਨ। ਦੋਸਤੋ, ਜੇਕਰ ਕਿਸੇ ਕਾਰਨ ਤੁਸੀਂ ਵਾਲ ਨਾ ਧੋ ਸਕੋ ਤੇ ਤੁਹਾਨੂੰ ਕੋਈ ਸ਼ੁਭ ਕਾਰਜ ਜਾਂ ਪੂਜਾ ਵਿੱਚ ਸ਼ਾਮਲ ਹੋਣਾ ਹੋਵੇ ਜਾਂ ਕੋਈ ਵਰਤ ਕਰਨਾ ਹੋਵੇ, ਤਾਂ ਬਿਨਾਂ ਵਾਲ ਧੋਤੇ ਵੀ ਤੁਸੀਂ ਸ਼ਾਮਲ ਹੋ ਸਕਦੇ ਹੋ। ਬਸ ਇਸ ਲਈ ਸੁਹਾਗਣ ਔਰਤਾਂ ਨੂੰ ਆਪਣੀ ਮਾਂਗ ਵਿੱਚ ਸਿੰਧੂਰ ਲਗਾਉਣਾ ਹੈ ਤੇ ਇਸ ਤੋਂ ਬਾਅਦ ਤੁਸੀਂ ਕਿਸੇ ਵੀ ਪੂਜਾ ਜਾਂ ਧਾਰਮਿਕ ਪਵਿੱਤਰ ਕਾਰਜ ਵਿੱਚ ਬਿਨਾਂ ਵਾਲ ਧੋਏ ਵੀ ਸ਼ਾਮਲ ਹੋ ਸਕਦੇ ਹੋ। ਹਾਲਾਂਕਿ ਪੁਰਸ਼ਾਂ ਲਈ ਧਾਰਮਿਕ ਕਾਰਜ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਵਾਲ ਧੋਣਾ ਜ਼ਰੂਰੀ ਹੈ। ਦੋਸਤੋ, ਔਰਤਾਂ ਦੀ ਮਾਂਗ ਦੇ ਹਿੱਸੇ ਨੂੰ ਗੰਗਾ ਸਥਾਨ ਮੰਨਿਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਇਸ ਨੂੰ ਬੇਹੱਦ ਪਵਿੱਤਰ ਮੰਨਿਆ ਜਾਂਦਾ ਹੈ ਤੇ ਸ਼ਾਦੀਸ਼ੁਦਾ ਜੋੜੇ ਤੇ ਮਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹਿੰਦਾ ਹੈ। ਪਰ ਦੋਸਤੋ, ਮਾਂਗ ਵਿੱਚ ਸਿੰਧੂਰ ਲਗਾਉਂਦੇ ਸਮੇਂ ਔਰਤਾਂ ਕੁਝ ਗਲਤੀਆਂ ਕਰ ਬੈਠਦੀਆਂ ਹਨ, ਜਿਸ ਕਰਕੇ ਉਹਨਾਂ ਨੂੰ ਉਸਦਾ ਫਲ ਨਹੀਂ ਮਿਲਦਾ, ਬਲਕਿ ਉਹਨਾਂ ਦੇ ਪਤੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਤੱਕ ਕਿ ਘਰ 'ਚ ਬਰਬਾਦੀ ਹੋਣ ਲੱਗਦੀ ਹੈ ਤੇ ਪਤੀ ਪਤਨੀ ਵਿੱਚ ਕਲੇਸ਼ ਵਧਣ ਲੱਗਦਾ ਹੈ। ਆਓ ਜਾਣਦੇ ਹਾਂ ਸਿੰਧੂਰ ਲਗਾਉਂਦੇ ਸਮੇਂ ਤੁਹਾਨੂੰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਕੁਝ ਮਹਿਲਾਵਾਂ ਨੂੰ ਸਿੰਧੂਰ ਲਗਾਉਣ ਵਿੱਚ ਬਹੁਤ ਜ਼ਿਆਦਾ ਸ਼ਰਮ ਮਹਿਸੂਸ ਹੁੰਦੀ ਹੈ ਤੇ ਉਹ ਆਪਣੇ ਸਿੰਧੂਰ ਨੂੰ ਮਾਂਗ ਵਿੱਚ ਲੁਕੋ ਕੇ ਰੱਖਦੀਆਂ ਹਨ। ਪਰ ਜੋ ਮਹਿਲਾਵਾਂ ਆਪਣੇ ਸਿੰਧੂਰ ਨੂੰ ਲੁਕੋ ਲੈਂਦੀਆਂ ਹਨ ਜਾਂ ਥੋੜਾ ਜਿਹਾ ਸਿੰਧੂਰ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ ਵਿੱਚ ਮਾਨ ਸਨਮਾਨ ਨਹੀਂ ਮਿਲਦਾ। ਜੋ ਔਰਤਾਂ ਸਿੰਧੂਰ ਜ਼ਿਆਦਾ ਲੰਬਾ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ 'ਚ ਮਾਨ ਸਨਮਾਨ ਖੂਬ ਮਿਲਦਾ ਹੈ। ਹਰ ਪਾਸੇ ਉਹਨਾਂ ਦੇ ਪਤੀ ਦੀ ਇੱਜ਼ਤ ਹੁੰਦੀ ਹੈ ਤੇ ਉਹਨਾਂ ਦੇ ਪਤੀ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਵਿੱਚ ਸਫਲ ਰਹਿੰਦੇ ਹਨ। ਇਸੇ ਤਰ੍ਹਾਂ ਕੁਝ ਹੋਰ ਗੱਲਾਂ ਹਨ ਜਿਨ੍ਹਾਂ ਦਾ ਇੱਕ ਸੁਹਾਗਣ ਔਰਤ ਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਦੋਸਤੋ, ਇੱਕ ਔਰਤ ਹੀ ਘਰ ਨੂੰ ਸਵਾਰਦੀ ਹੈ, ਪਰ ਕੁਝ ਕੰਮ ਇਸ ਤਰ੍ਹਾਂ ਦੇ ਹਨ ਜੋ ਔਰਤਾਂ ਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਉਹਨਾਂ ਦੇ ਘਰੋਂ ਮਾਂ ਲਕਸ਼ਮੀ ਚਲੀ ਜਾਂਦੀ ਹੈ। ਜੇਕਰ ਔਰਤ ਘਰ ਵਿੱਚ ਖੁਦ ਝਾੜੂ ਪੋਚਾ ਲਗਾ ਰਹੀ ਹੈ ਤਾਂ ਇਹ ਕੰਮ ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਕਰਨਾ ਚਾਹੀਦਾ ਹੈ। ਸੂਰਜ ਚੜ੍ਹਨ ਤੋਂ ਬਾਅਦ ਘਰ ਦੀ ਸਫਾਈ ਕਰਨ ਨਾਲ ਘਰ ਵਿੱਚ ਦਲਿੱਦਰਤਾ ਆਉਂਦੀ ਹੈ। ਸੂਰਜ ਉਗਣ ਤੋਂ ਬਾਅਦ ਵਾਲਾਂ ਵਿੱਚ ਕੰਘਾ ਮਾਰਨਾ ਵਾਸਤੂ ਦੋਸ਼ ਨੂੰ ਵਧਾਉਂਦਾ ਹੈ। ਸ਼ਾਮ ਦੇ ਸਮੇਂ ਵਾਲਾਂ ਵਿੱਚ ਕੰਘੀ ਕਰਨ ਤੋਂ ਬਚੋ, ਇਸ ਨਾਲ ਮਾਂ ਲਕਸ਼ਮੀ ਗੁੱਸੇ ਹੋ ਜਾਂਦੀ ਹੈ।
ਔਰਤਾਂ ਨੂੰ ਆਪਣੇ ਰਸੋਈ ਘਰ ਵਿੱਚ ਨਹਾਏ ਬਿਨਾਂ ਨਹੀਂ ਜਾਣਾ ਚਾਹੀਦਾ। ਹਮੇਸ਼ਾ ਨਹਾ ਧੋ ਕੇ ਹੀ ਰਸੋਈ ਘਰ ਵਿੱਚ ਜਾਓ। ਜਿੱਥੇ ਔਰਤ ਹਮੇਸ਼ਾ ਗੁੱਸੇ ਵਿੱਚ ਰਹਿੰਦੀ ਹੈ, ਕਦੇ ਵੀ ਖੁਸ਼ ਨਹੀਂ ਰਹਿੰਦੀ, ਉੱਥੇ ਮਾਂ ਲਕਸ਼ਮੀ ਦੀ ਕਿਰਪਾ ਨਹੀਂ ਹੁੰਦੀ। ਕਿਹਾ ਜਾਂਦਾ ਹੈ ਕਿ ਘਰ ਦੀਆਂ ਔਰਤਾਂ ਨੂੰ ਕਦੇ ਵੀ ਝਾੜੂ ਨੂੰ ਪੈਰ ਨਹੀਂ ਲਗਾਉਣਾ ਚਾਹੀਦਾ। ਘਰ ਵਿੱਚ ਕਦੇ ਵੀ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਘਰ ਦੀਆਂ ਔਰਤਾਂ ਦੀ ਆਦਤ ਹੁੰਦੀ ਹੈ ਕਿ ਤਵਾ ਤੇ ਕੜਾਈ ਨੂੰ ਰਸੋਈ ਘਰ ਵਿੱਚ ਜੂਠਾ ਰੱਖ ਕੇ ਹੀ ਸੌਣ ਲਈ ਚਲੀਆਂ ਜਾਂਦੀਆਂ ਹਨ। ਪਰ ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਕਰ ਰਹੇ ਹੋ, ਤਾਂ ਤੁਹਾਡੇ ਘਰ ਕਦੇ ਵੀ ਮਾਂ ਲਕਸ਼ਮੀ ਨਹੀਂ ਆ ਸਕਦੀ। ਇਸ ਲਈ ਹਮੇਸ਼ਾ ਬਰਤਨਾਂ ਨੂੰ ਸਾਫ਼ ਕਰਕੇ ਹੀ ਰੱਖੋ, ਜਿਸ ਨਾਲ ਤੁਸੀਂ ਗਰੀਬੀ ਤੇ ਦੁੱਖਾਂ ਤੋਂ ਬਚ ਸਕਦੇ ਹੋ। ਕਿਸੇ ਨੂੰ ਵੀ ਆਪਣੀ ਸਿੰਧੂਰ ਵਾਲੀ ਡੱਬੀ ਨਹੀਂ ਦੇਣੀ ਚਾਹੀਦੀ ਤੇ ਹਮੇਸ਼ਾ ਸਿੰਧੂਰ ਇਕੱਲੇ ਵਿੱਚ ਹੀ ਲਗਾਉਣਾ ਚਾਹੀਦਾ ਹੈ। ਕਿਸੇ ਦੇ ਸਾਹਮਣੇ ਸਿੰਧੂਰ ਨਾ ਲਗਾਓ ਜਾਂ ਫਿਰ ਸਿਰ ਉੱਤੇ ਪੱਲਾ ਪਾ ਕੇ ਲਗਾਓ, ਨਹੀਂ ਤਾਂ ਤੁਹਾਡਾ ਰਿਸ਼ਤਾ ਵਿਗੜ ਸਕਦਾ ਹੈ। ਸੁਹਾਗਣ ਔਰਤਾਂ ਆਪਣੇ ਹੱਥ ਦੀਆਂ ਚੂੜੀਆਂ ਤੇ ਪੈਰ ਵਿੱਚ ਪਹਿਨੀ ਜਾਣ ਵਾਲੀ ਪੰਜੇਬ ਕਿਸੇ ਦੇ ਨਾਲ ਵੀ ਸ਼ੇਅਰ ਨਾ ਕਰੋ ਤੇ ਖਾਸ ਤੌਰ ਤੇ ਬਿਛੂਏ ਭੁੱਲ ਕੇ ਵੀ ਕਿਸੇ ਨੂੰ ਨਾ ਦਿਓ। ਇਸ ਤਰ੍ਹਾਂ ਕਰਨਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਆਪਣੇ ਮੱਥੇ ਦੀ ਬਿੰਦੀ ਵੀ ਕਿਸੇ ਨੂੰ ਨਹੀਂ ਦੇਣੀ ਚਾਹੀਦੀ। ਇਹ ਗਲਤੀ ਸੁਹਾਗਣ ਔਰਤਾਂ ਨੂੰ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਅੱਜ ਦੀ ਇਹ ਜਾਣਕਾਰੀ ਜੇਕਰ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।